ਤਾਂ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਦੋ ਭਾਰਤੀ ਨੌਜਵਾਨਾਂ ਨੂੰ ਪੰਜਾਬ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਜੀ ਹਾਂ, ਦੋਵੇਂ ਜਣੇ ਬੀਤੀ ਰਾਤ ਅੰਮ੍ਰਿਤਸਰ ਹਵਾਈ ਅੱਡੇ ਤੇ ਲੈਂਡ ਹੋਏ। ਇਸ ਤੋਂ ਬਾਅਦ ਪੰਜਾਬ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ। ਦਰਅਸਲ ਅਮਰੀਕਾ ਤੋਂ ਡਿਪੋਰਟ ਕੀਤੇ ਭਾਰਤੀਆਂ ਦਾ ਦੂਜਾ ਜਹਾਜ਼ ਬੀਤੀ ਦੇਰ ਰਾਤ ਅੰਮ੍ਰਿਤਸਰ ਹਵਾਈ ਅੱਡੇ ਤੇ ਲੈਂਡ ਹੋਇਆ। ਇਹਨਾਂ ਭਾਰਤੀਆਂ ਚੋਂ ਪੈਂਹਠ ਪੰਜਾਬੀ ਦੱਸੇ ਜਾ ਰਹੇ ਨੇ। ਇਸ ਦੌਰਾਨ ਵੱਡੀ ਖਬਰ ਉਸ ਵੇਲੇ ਸਾਹਮਣੇ ਆਈ ਜਦੋਂ ਅਮਰੀਕਾ ਤੋਂ ਡਿਪੋਰਟ ਹੋਏ ਦੋ ਪੰਜਾਬੀ ਨੌਜਵਾਨਾਂ ਦਾ ਅਪਰਾਧਿਕ ਰਿਕਾਰਡ ਸਾਹਮਣੇ ਆ ਗਿਆ ਅਤੇ ਪੁਲਿਸ ਨੇ ਉਹਨਾਂ ਨੂੰ ਤੁਰੰਤ ਹਿਰਾਸਤ 'ਚ ਲੈ ਲਿਆ। ਤਾਂ ਅਮਰੀਕਾ ਤੋਂ ਡਿਪੋਰਟ ਹੋ ਕੇ ਅੰਮ੍ਰਿਤਸਰ ਹਵਾਈ ਅੱਡੇ ਉੱਤੇ ਪੁੱਜੇ ਰਾਜਪੁਰਾ ਦੇ ਵਿਕਾਸ ਨਗਰ ਦੇ ਦੋ ਨੌਜਵਾਨਾਂ ਨੂੰ ਥਾਣਾ ਸਿਟੀ ਰਾਜਪੁਰਾ ਦੀ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਹ ਦੋ ਹਜ਼ਾਰ ਤੇਈ ਵਿੱਚ ਹੋਏ ਕਤਲ ਕੇਸ ਵਿੱਚ ਲੋੜੀਂਦੇ ਸਨ। ਸੰਦੀਪ ਸਿੰਘ ਅਤੇ ਪ੍ਰਦੀਪ ਸਿੰਘ ਨਾਮ ਦੇ ਦੋਵੇਂ ਨੌਜਵਾਨ ਚਾਚੇ ਅਤੇ ਤਾਏ ਦੇ ਪੁੱਤ ਸਨ। ਪਰ ਦੂਜੇ ਪਾਸੇ ਹੁਣ ਇਸ ਪੂਰੇ ਮਾਮਲੇ 'ਚ ਪਰਿਵਾਰ ਦਾ ਬਿਆਨ ਸਾਹਮਣੇ ਆਇਆ ਹੈ। ਪਰਿਵਾਰ ਦਾ ਇਲਜ਼ਾਮ ਹੈ ਕਿ ਦੋਵਾਂ ਨੂੰ ਝੂਠੇ ਕਤਲ ਕੇਸ ਵਿੱਚ ਫਸਾਇਆ ਗਿਆ ਸੀ, ਜਦਕਿ ਉਹਨਾਂ ਕੋਲ ਦੋਵਾਂ ਦੀ ਬੇਗੁਨਾਹੀ ਦੇ ਪੱਕੇ ਸਬੂਤ ਮੌਜੂਦ ਨੇ।
ਮੇਰਾ ਮਨਦੀਪ ਸਿੰਘ ਨਾਮ ਹੈ ਜੀ।
ਤੁਸੀਂ ਕੀ ਲੱਗਦੇ ਸੰਦੀਪ ਦੇ?
ਮੈਂ ਪ੍ਰਦੀਪ ਸਿੰਘ ਦਾ ਵੱਡਾ ਭਰਾ ਹਾਂ।
ਇਹ ਦੋਨੇ ਸੰਦੀਪ ਤੇ ਪ੍ਰਦੀਪ ਆਪਸ ਵਿੱਚ
ਹਾਂ, ਬ੍ਰਦਰ ਨੇ, ਇੱਕ ਚਾਚਾ ਜੀ ਦਾ ਬੇਟਾ ਹੈ, ਇੱਕ ਮੇਰਾ ਰੀਅਲ ਬ੍ਰਦਰ ਹੈ।
ਕੀ ਮਾਮਲਾ ਹੋਇਆ ਜਿਹਨੂੰ ਪੁਲਿਸ ਨੇ ਅਰੈਸਟ ਕਰ ਲਿਆ ਉਹਨੂੰ ਵਾਪਸ?
ਮਾਮਲਾ ਇੱਦਾਂ ਕਿ ਕੁਝ ਦੋ ਕੁ ਸਾਲ ਦੀ ਪਹਿਲਾਂ ਦੀ ਗੱਲ ਹੈ ਕਿ ਸੰਦੀਪ ਸਿੰਘ ਕਿਸੇ ਬਾਜ਼ਾਰ ਦੇ ਵਿੱਚ ਆਪਣਾ ਸਮਾਨ ਲੈ ਰਿਹਾ ਸੀ ਅਤੇ ਉੱਥੇ ਕਿਸੇ ਰੇਹੜੀ ਵਾਲੇ ਨਾਲ ਝਗੜਾ ਹੋਇਆ ਸੀ। ਰੇਹੜੀ ਵਾਲੇ ਨਾਲ ਝਗੜਾ ਹੋ ਕੇ ਸੁਲਝ ਗਿਆ ਸੀ। ਉਸ ਤੋਂ ਬਾਅਦ ਉੱਥੇ ਇੱਕ ਹੋਰ ਲੜਾਈ ਹੋਈ ਸੀ, ਜਿਸ ਲੜਾਈ ਦੇ ਵਿੱਚ ਬੜੀ ਹੱਥਾ ਪੱਤੀ ਹੋਈ, ਜਿਹਦੇ ਵਿੱਚ ਇੱਕ ਵਿਅਕਤੀ ਮਾਰਿਆ ਗਿਆ। ਪਰ ਉੱਥੇ ਵਿਅਕਤੀ ਜਿਹੜਾ ਮਾਰਿਆ ਗਿਆ, ਉੱਥੇ ਦੇ ਜਿਹੜੇ ਲੋਕ ਜਿਨ੍ਹਾਂ ਨੇ ਮਾਰਿਆ ਉਹ ਭੱਜ ਗਏ, ਪਰ ਪਰ ਸੰਦੀਪ ਸਿੰਘ ਦੀ ਗੱਡੀ ਉੱਥੇ ਸੀ, ਕਿਉਂਕਿ ਉੱਥੇ ਗੱਡੀ ਜਦੋਂ ਖੜ੍ਹੀ ਉਹਨਾਂ ਨੇ ਵੇਖਿਆ ਕਿ ਹਾਂ ਵੀ ਇੱਥੇ ਗੱਡੀ ਖੜ੍ਹੀ ਹੈ, ਇੱਥੇ ਤਾਂ ਕੋਈ ਬੰਦਾ ਤਾਂ ਹੈ ਨਹੀਂ ਕੋਈ। ਜਦੋਂ ਗੱਡੀ ਦਾ ਪਤਾ ਲੱਗਾ, ਡਾ- ਡਾਟਾ ਬਾਅਦ ਚੈੱਕ ਕੀਤਾ ਤਾਂ ਨਾਮ ਆਇਆ ਸੰਦੀਪ ਸਿੰਘ। ਅਤੇ ਪੁਲਿਸ ਸਾਡੇ ਘਰ ਸਵੇਰੇ ਸਵੇਰੇ ਘਰੇ ਆ ਗਈ, ਕਹਿੰਦੇ ਜੀ ਇੱਦਾਂ ਇੱਦਾਂ ਗੱਲਬਾਤ ਹੋਈ ਆ, ਕਤਲ ਹੋਇਆ ਤੁਹਾਡੇ ਬੱਚੇ ਨੇ ਵਿੱਚ। ਅਸੀਂ ਕਿਹਾ ਬੱਚੇ ਕਿੰਨੇ ਵਜੇ ਕਤਲ ਹੋਇਆ? ਉਹ ਕਹਿੰਦੇ ਵੀ ਗਿਆਰਾਂ ਵਜੇ ਕਤਲ ਹੋਇਆ। ਅਸੀਂ ਕਿਹਾ ਨੌ ਵਜੇ ਤਾਂ ਸਾਡੇ ਬੱਚੇ ਘਰ ਨੇ। ਅਸੀਂ ਬਕਾਇਦਾ ਸੀ ਸੀ ਟੀ ਵੀ ਫੁਟੇਜ ਵੀ ਆਪਣੇ ਕੋਲ ਰੱਖੀ ਹੋਈ ਹੈ, ਨੌ ਵਜੇ ਸਾਡੇ ਬੱਚੇ ਘਰ ਸੀ, ਠੀਕ ਹੈ। ਉਸ ਤੋਂ ਬਾਅਦ ਸਾਨੂੰ ਹਫ਼ਤਾ ਦੋ ਹਫ਼ਤਾ ਬਹੁਤ ਪਰੇਸ਼ਾਨ ਕੀਤਾ ਪੁਲਿਸ ਨੇ। ਇੰਨਾ ਕੁ ਪਰੇਸ਼ਾਨ ਅਸੀਂ ਹੈ ਜੋ ਅਸੀਂ ਦੱਸ ਨਹੀਂ ਸਕਦੇ। ਅਸੀਂ ਹਾਰ ਕੇ ਵੀ ਕੁਝ ਤਾਂ ਕਰਨਾ ਹੀ ਸੀ, ਠੀਕ ਹੈ ਨਾ। ਸਾਡੇ ਬੱਚੇ ਬਾਹਰ ਗਏ ਨੇ, ਅਸੀਂ ਡੋਂਕੀ ਲਵਾਈ ਹੈ, ਇੱਕ ਕਰੋੜ ਵੀਹ ਲੱਖ ਰੁਪਏ ਸਾਡਾ ਖਰਚਾ ਆਇਆ, ਠੀਕ ਹੈ। ਉਸ ਤੋਂ ਬਾਅਦ ਕਿੱਡਾ ਦੁੱਖ ਵਾਲੀ ਗੱਲ ਹੈ ਕਿ ਬੱਚੇ ਵਾਪਸ ਆ ਗਏ। ਮਾਂ ਪਿਓ ਤੇ ਭਰਾ ਦੇ ਕਿਆ ਬੀਤਦੀ ਆ, ਉਹ ਅਸੀਂ ਇਸ ਗੱਲ ਨੂੰ ਜਾਣਦੇ ਹਾਂ। ਉਸ ਤੋਂ ਬਾਅਦ ਵੀਰ ਜੀ ਹੁਣ ਉਹ ਪੁਲਿਸ ਦੀ ਹਿਰਾਸਤ 'ਚ ਨੇ। ਅਸੀਂ ਮਾਨ ਸਰਕਾਰ ਨੂੰ ਇਹੀ ਬੇਨਤੀ ਕਰਨੇ ਆ, ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਸਿਰਫ ਸਾਡੇ ਬੱਚੇ ਚਾਹੀਦੇ।
ਤਾਂ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਨੌਜਵਾਨ ਪਟਿਆਲਾ ਦੇ ਰਾਜਪੁਰਾ 'ਚ ਐਫ ਆਈ ਆਰ ਨੰਬਰ ਇੱਕ ਸੌ ਪਚੱਤਰ ਬਟਾ ਤੇਈ ਤਹਿਤ ਕਤਲ ਕੇਸ 'ਚ ਭਗੌੜੇ ਸਨ, ਜਿਨ੍ਹਾਂ ਨੂੰ ਏਅਰਪੋਰਟ ਉਤਰਦਿਆਂ ਹੀ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਉਧਰ ਪਰਿਵਾਰ ਮੁਤਾਬਕ ਉਹ ਆਪਣੇ ਬੱਚਿਆਂ ਦੀ ਘਰ ਉਡੀਕ ਕਰ ਰਹੇ ਸਨ, ਜੋ ਕਿ ਕਰੀਬ ਦਸ ਮਹੀਨੇ ਪਹਿਲਾਂ ਅਮਰੀਕਾ ਗਏ ਸੀ।
ਰਾਜਪੁਰਾ ਟਾਊਨ, ਵਿਕਾਸ ਨਗਰ।
ਤੇ ਸਰ, ਆਪਣਾ ਜਿਹੜਾ ਬੇਟਾ ਕੱਲ੍ਹ ਵਾਪਸ ਆਇਆ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਕਿਸ ਤਰ੍ਹਾਂ।
ਉਹ ਪੁਲਿਸ ਤੋਂ ਪਹਿਲਾਂ ਹੀ ਝੂਠਾ ਕੇਸ ਪਿਆ ਹੋਇਆ ਸੀ ਜੀ, ਮੰਡੀ 'ਚ ਹੋਈ ਸੀ ਵਾਰਦਾਤ। ਉਹ ਸਾਡੀ ਉੱਥੇ ਗੱਡੀ ਹੋਣ ਕਰਕੇ ਸਾਡੇ ਮੁੰਡਿਆਂ ਦਾ ਨਾਮ ਵਿੱਚ ਉਹਨਾਂ ਨੇ ਸ਼ਾਮਲ ਕਰਤਾ।
ਠੀਕ ਹੈ ਜੀ। ਠੀਕ ਹੈ ਜੀ।
ਉਸ ਬੇਸ 'ਤੇ ਪੁਲਿਸ ਨੇ ਅੰਮ੍ਰਿਤਸਰ ਏਅਰਪੋਰਟ ਤੋਂ ਹੀ ਉਹਨਾਂ ਨੂੰ ਅਰੈਸਟ ਕੀਤਾ।
ਠੀਕ ਹੈ। ਤੇ ਇਹ ਸੰਦੀਪ ਤੇ ਪ੍ਰਦੀਪ ਦੋਨੋਂ ਆਪਸ ਵਿੱਚ ਰਿਸ਼ਤੇਦਾਰ?
ਹਾਂਜੀ, ਪ੍ਰਦੀਪ ਸਿੰਘ ਮੇਰਾ ਬੇਟਾ ਜੀ ਤੇ ਸੰਦੀਪ ਸਿੰਘ ਮੇਰਾ ਭਤੀਜਾ ਹੈ।
ਹਾਂਜੀ। ਇਹ ਕਦੋਂ ਗਏ ਸੀ ਅਮਰੀਕਾ ਜੀ?
ਗਿਆ ਨੂੰ ਤਾਂ ਦਸ ਮਹੀਨੇ ਹੋ ਗਏ ਜੀ ਇਹਨਾਂ ਨੂੰ।
ਠੀਕ ਹੈ। ਤੇ ਪਹੁੰਚੇ ਕਦੋਂ ਉੱਥੇ?
ਪਹੁੰਚੇ ਇੱਕੀ ਜਨਵਰੀ।
ਤੇ ਜਿਵੇਂ ਤੁਸੀਂ ਦੱਸਦੇ ਹੋ ਵੀ ਲੱਖਾਂ ਰੁਪਏ ਲਾ ਕੇ ਤੁਸੀਂ ਏਜੰਟ ਦੇ ਥਰੂ ਭੇਜਿਆ, ਤੁਸੀਂ ਕਾਰਵਾਈ ਚਾਹੁੰਦੇ ਹੋ ਏਜੰਟ ਦੇ?
ਜੀ। ਹਾਂ ਜੀ, ਬਿਲਕੁਲ ਚਾਹੁੰਦੇ। ਇੱਕ ਕਰੋੜ ਵੀਹ ਲੱਖ ਰੁਪਈਆ ਲਾਇਆ ਜੀ, ਸਾਡੀ ਤਿੰਨ ਕਿੱਲੇ ਜ਼ਮੀਨ ਵੇਚੀ ਹੈ, ਸੋਨਾ ਸਾਡਾ ਗਹਿਣੇ ਪਿਆ, ਦਸ ਲੱਖ ਮੈਂ ਆਪਣੀ ਭੈਣ ਤੋਂ ਚੱਕਿਆ ਹੋਇਆ।
ਠੀਕ ਹੈ ਜੀ। ਤੇ ਹੁਣ ਕੀ ਮੰਗ ਹੈ ਸਰਕਾਰ ਨੂੰ, ਕੀ ਕਹਿਣਾ ਚਾਹੁੰਦੇ ਹੋ? ਜਿਵੇਂ ਹੁਣ ਪੁਲਿਸ ਨੇ ਰੈਸਕਿਊ ਕਰ ਲਿਆ, ਉਹਨਾਂ ਨੂੰ ਦੱਸਿਆ ਕਿ ਪੁਰਾਣਾ ਕੇਸ ਆ ਉਹਨਾਂ ਉੱਤੇ, ਉਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕੀ ਕੇਸ ਸੀਗਾ ਜੀ?
ਇਸ ਉਹ ਦੱਸਿਆ ਜੀ, ਮੰਡੀ ਦੇ ਵਿੱਚ ਹੋਈ ਸੀ ਵਾਰਦਾਤ ਤੇ ਉਸ ਵਾਰਦਾਤ ਦੇ ਵਿੱਚ ਉਹ ਗੱਡੀ ਹੋਣ ਕਰਕੇ ਉਹਨਾਂ ਦਾ ਨਾਂ ਪੈ ਗਿਆ ਜੀ ਵਿੱਚ, ਉਸ ਬੇਸ 'ਤੇ ਚੱਕਿਆ ਜੀ।
ਹੂੰ। ਠੀਕ ਹੈ ਜੀ। ਹੂੰ।
ਬਾਕੀ ਭਗਵੰਤ ਮਾਨ ਸਰਕਾਰ ਨੂੰ ਅਪੀਲ ਹੈ ਜੀ ਮੇਰੀ ਕਿ ਸਾਡੇ ਮੁੰਡਿਆਂ ਨੂੰ ਰਿਹਾ ਕੀਤਾ ਜਾਏ, ਉਹਨਾਂ ਦਾ ਕੋਈ ਕਸੂਰ ਨਹੀਂ। ਹੱਥ ਜੋੜ ਕੇ ਬੇਨਤੀ ਹੈ ਜੀ ਭਗਵੰਤ ਮਾਨ ਜੀ ਕਿ ਸਾਡੇ ਬੱਚਿਆਂ ਨੂੰ ਰਿਹਾ।
ਤਾਂ ਜਾਣਕਾਰੀ ਮੁਤਾਬਕ ਦੋਵਾਂ ਨੇ ਅਮਰੀਕਾ ਜਾਣ ਲਈ ਕਰੀਬ ਇੱਕ ਕਰੋੜ ਵੀਹ ਲੱਖ ਰੁਪਏ ਖਰਚੇ ਸੀ। ਉਧਰ ਇਸ ਪੂਰੇ ਮਾਮਲੇ 'ਚ ਪੁਲਿਸ ਦਾ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਅਤੇ ਨਾ ਹੀ ਪੁਲਿਸ ਕੈਮਰੇ ਦੇ ਅੱਗੇ ਆ ਕੇ ਕੁਝ ਬੋਲਣ ਨੂੰ ਤਿਆਰ ਹੈ। ਪਰ ਤਾਜ਼ਾ ਜਾਣਕਾਰੀ ਮੁਤਾਬਕ ਦੋਵਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਦੋਵਾਂ ਤੋਂ ਲਗਾਤਾਰ ਪੁੱਛ ਪੜਤਾਲ ਕੀਤੀ ਜਾ ਰਹੀ ਹੈ। Bureau report, Central Punjab T V.